ਤੁਸੀਂ ਦੇਖ ਰਹੇ ਹੋ 24 ਪੰਜਾਬ ਨਿਊਜ਼ ਚੈਨਲ ਨੂੰ ਮਾਨਸਾ ਸ਼ਹਿਰ ਅੰਦਰ ਵਪਾਰੀ ਦੀ ਫਾਇਰਿੰਗ ਕਰਕੇ ਭੱਜ ਗਏ ਹਮਲਾਵਰਾਂ ਨਾਲ ਮੁਕਾਬਲਾ ਕਰਨ ਵਾਲੇ ਵਿਅਕਤੀ ਨੂੰ ਬਠਿੰਡਾ ਰੇਂਜ ਦੇ ਡੀਆਈਜੀ ਵੱਲੋਂ ਮਾਨਸਾ ਪੁੱਜ ਕੇ ਸਨਮਾਨ ਕੀਤਾ ਗਿਆ। ਮੌਕੇ ਡੀਆਈਜੀ ਬਠਿੰਡਾ ਹਰਜੀਤ ਸਿੰਘ ਨੇ ਦੱਸਿਆ ਕਿ ਸ਼ਹਿਰ ਵਿੱਚ ਫਾਇਰਿੰਗ ਕਰਕੇ ਭੱਜ ਰਹੇ ਹਮਲਾਵਰਾਂ ਨੂੰ ਰੋਕਣ ਲਈ ਮਾਨਸਾ ਦੇ ਗ੍ਰੰਤੀ ਜਗਰਾਤ ਸਿੰਘ, ਸ਼ੇਰ ਗਰਗ ਤੇ ਸੁਖਵਿੰਦਰ ਸਿੰਘ ਨੂੰ ਬਹਾਦਰੀ ਨਾਲ ਹਮਲਾਵਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਜਿਸ ਦੇ ਸਦਕਾ ਹਮਲਾਵਰਾਂ ਨੇ ਆਪਣੇ ਮੋਟਰਸਾਈਕਲ ਛੱਡ ਕੇ ਭੱਜ ਗਏ ਸੀ ਤੇ ਪੁਲਿਸ ਨੇ ਇਸ ਘਟਨਾ ਦੌਰਾਨ ਕਾਫੀ ਸ ਇਹਨਾਂ ਘਰੋਂ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਅੱਜ ਗ੍ਰੰਤੀ ਸਿੰਘ ਸਮੇਤ ਇਹਨਾਂ ਵਿਅਕਤੀਆਂ ਦਾ ਸਨਮਾਨ ਕੀਤਾ ਗਿਆ ਤਸਵੀਰਾਂ ਵਿੱਚ ਦੇਖ ਸਕਦੇ ਹਾਂ ਕਿਵੇਂ ਮਿਲਦੇ ਨਜ਼ਰ ਆ ਰਹੇ ਹਨ ਹਰਜੀਤ ਸਿੰਘ ਡੀਆਜੀ ਅਤੇ ਹੋਰ ਸਮੂਹਤ ਦੇਖੋ ਕਿੰਨੇ ਖੁਸ਼ੀ ਦੇ ਪਲ ਨਜ਼ਰ ਆਉਂਦੇ ਹਨ ਜਦੋਂ ਕੋਈ ਚੰਗਾ ਕੰਮ ਕਰਕੇ ਤਾਂ ਉਸ ਨੂੰ ਸਨਮਾਨਿਤ ਕੀਤਾ ਜਾਣ ਨਾਲ ਬਹੁਤ ਬੜੀ ਦਿਲੀਆ ਤੇ ਖੁਸ਼ੀ ਦਾ ਮਾਣ ਮਹਿਸੂਸ ਹੁੰਦਾ ਦੇਖੋ ਤਸਵੀਰਾਂ ਵਿੱਚ ਡੀਆਜੀ ਵੱਲੋਂ ਆਪ ਦੇ ਨਾਲ ਐਸਐਸਪੀ ਵੀ ਖੜੇ ਨਜ਼ਰ ਆ ਰਹੇ ਹਨ ਜਿਨ੍ਹਾਂ ਵੱਲੋਂ ਸਨਮਾਨ ਕੀਤੇ ਜਾ ਰਹੇ ਹਨ ਤੇ ਕਿੰਨਾ ਪ੍ਰਸ਼ੰਸਾ ਪੱਤਰ ਵੀ ਦਿੱਤੇ ਜਾ ਰਹੇ ਹਨ ਕਿਉਂਕਿ ਜੋ ਚੰਗੇ ਕੰਮ ਕਰਦੇ ਹਨ ਉਹਨਾਂ ਦਾ ਸਨਮਾਨ ਤੇ ਮਾਣ ਜ਼ਰੂਰ ਮਿਲਦੇ ਹਨ ਆਓ ਤੁਹਾਨੂੰ ਸੁਣਾਉਣੇ ਹੋਰ ਕੀ ਕੀ ਕਹਿੰਦੇ ਨਜ਼ਰ ਆਏ ਤਸਵੀਰਾਂ ਵਿੱਚ ਦੇਖ ਸਕਦੇ ਹੋ ਤਿੰਨੇ ਵਿਅਕਤੀਆਂ ਦੇ ਸਨਮਾਨ ਕੀਤੇ ਜਾ ਰਹੇ ਹਨ ਜੋ ਕਿ ਇੱਕ ਸਲਾਘਾਯੋਗ ਉਪਰਾਲਾ ਹੈ ਕਿਉਂਕਿ ਸਭ ਨੂੰ ਇਨਸਾਨੀਅਤ ਦੇ ਫਰਜ਼ ਦੇ ਤੌਰ ਤੇ ਹਰੇਕ ਦੀ ਮਦਦ ਕਰਨ ਦੇ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ ਜਿੱਥੇ ਕਿ ਸਨਮਾਨ ਪੱਤਰ ਦੇ ਨਾਲ

ਹੋ ਹਮਲਾ ਕਰ ਸਕਦਾ ਹੈ ਜਦੋਂ ਮੈਂ ਮਿਲਦੀ ਮਿਲਦੀ ਮੈਂ ਕਰਦਾ ਹਾਂ ਕਿ ਜਦੋਂ ਬੰਦੇ ਬਾਰੇ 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 ਜਦੋਂ ਮੈਂ ਕਿਹਾ ਸੀ ਹੌਂਸ ਜਦੋਂ ਡੈਕ ਇੱਕ ਕਰਦਾ ਹੈ ਹੌਂਸ ਸ਼ੁਰੂ ਤੋਂ ਹੀ ਬਾਦਰਾ ਜੀ ਆਸਰੀ ਇਹ ਗ੍ਰੀਟ ਕਰਨ ਦਾ ਪ੍ਰੋਗਰਾਮ ਚੱਲ ਰਿਹਾ ਹੈ ਜਦੋਂ ਮੈਂ ਬੋਲੀ ਸੀ ਉਹ ਹਮਲਾ ਨਹੀਂ ਕਰਕੇ ਮਾਣਯੋਗ ਜੀ ਦਾ ਖਾਲਸਾ ਵਾਹਿਬ ਜੀ ਕੀ ਖਤੈ ਜੋ ਮੈਨੂੰ ਤਾਂ ਇਹ ਨਹੀਂ ਮਾਨ ਨਿਸ਼ੀਗਾ ਕਿ ਮੇਰਾ ਅੱਜ ਤੱਕ ਮਾਨ ਹੋਵੇਗਾ ਸਾ ਚੰਗੇ ਕੰਮਾਂ ਦਾ ਮਹਿਮਾਨ ਸਤਕਾਰ ਜੀ ਨੇ ਅੱਜ ਕੀਤਾ ਹੈ ਕਿੰਨੇ ਗਰਮਖਾਨ ਨੂੰ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਜਗਰਾਜ ਸਿੰਘ ਸ਼ੇਰੂ ਗਰਗ ਸੁਖਵਿੰਦਰ ਸਿੰਘ ਜੀ ਸੱਦੇ ਸਿੰਘ ਵਾਲਾ ਜੋ ਕਿ ਪਹਿਲਾਂ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਜਦੋਂ ਉਹਨਾਂ ਨੇ ਪਿਸਤੌਲ ਚਲਾ ਦਿੱਤਾ ਤਾਂ ਉਹ ਭੱਜਣ ਦੀ ਪ੍ਰਾਹ ਹੋ ਗਏ ਤੇ ਉਹ ਮੋਟਿਆਂ ਦੇ ਭੱਜਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਜਦੋਂ ਕਿ ਮੈਂ ਭੱਜ ਕੇ ਆ ਕੇ ਉਹਨਾਂ ਨੂੰ ਪਿੱਛੋਂ ਦਰੋਚ ਲਿਆ ਸੀ ਪਰ ਜਿਵੇਂ ਕਹਿੰਦੇ ਹੁੰਦੇ ਆ ਵੀ ਮੈਂ ਥੋੜਾ ਜਿਹਾ ਪ੍ਰੇਸ਼ਣ ਕਮੇ ਕਰਕੇ ਝੁੱਕ ਗਿਆ ਤੇ ਜਿੰਦੇ ਨਾਲ ਕੋਈ ਨਾਲ ਲੱਗ ਜਾਂਦਾ ਜਿਉਂ ਉਹਨੇ ਹੋਈ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਹੱਥ ਨੂੰ ਰੋੜ ਕੇ ਮੈਂ ਥੱਲੇ ਕਰਤਾ ਪਿਸਤੌਲ ਵਾਲੀ ਚੀਜ਼ ਦਾ ਫੜ ਲਿਆ ਸੀ ਤੇ ਜਿੰਦੇ ਨਾਲ ਹੋ ਲੱਗ ਗਿਆ ਮੈਂ ਵੀ ਪਿਸਤੌਲ ਉਸੇ ਮੌਕੇ ਤੇ ਖੋਲਣ ਤੇ ਉਹਨਾਂ ਨੇ ਦੁਬਾਰਾ ਚਲਾ ਦਿੱਤੀ ਇਸ ਕਰਕੇ ਸਾਡੇ ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਇੱਕ ਦਿਨ ਮੌਤ ਨੇ ਆਉਣਾ ਹੈ ਡਰਨ ਦੀ ਕੋਈ ਲੋੜ ਨਹੀਂ ਜੋ ਅਜੇ ਅਰਸ ਨਾ ਜਦੋਂ ਅਸੀਂ ਪਤਾ ਲਾ ਕੇ ਆਉਂਦੇ ਕਿ ਸਾਨੂੰ ਫੜਨ ਵਾਲੇ ਵੀ ਟੱਕਰ ਗਏ ਆ ਤੇ ਫਿਰ ਉਹ ਬਾਰਦਾਤਾਂ ਨਹੀਂ ਕਰਨਗੇ ਬਾਰਦਾਤਾਂ ਉਹਨਾਂ ਚਿਰ ਕਰਦੇ ਆ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਿੰਨਾ ਚਿਰ ਅਸੀਂ ਉਹਨਾਂ ਤੋਂ ਡਰਦੇ ਆ ਕਿ ਸ਼ਾਇਦ ਗੋਲੀ ਆ ਵੱਜੂਗੀ ਤੇ ਜੇ ਗੋਲੀ ਨਾ ਜਿਹੜੀ ਗੋਲੀ ਲਿਖੀ ਗਈ ਸਾਡੇ ਵੱਜਣੀ ਆ ਉਹ ਹਰ ਹਾਲਤ ਤੇ ਵੱਜੇਗੀ ਤੇ ਹੋ ਸਕਦਾ ਕਿ ਐਕਸੀਡੈਂਟਾਂ ਵੀ ਮਰ ਸਕਦੇ ਆ ਹੁਣ ਪਿੱਛੇ ਜੇ ਬਿਮਾਰ ਵਾਲਾ ਹੋ ਗਿਆ ਸੀ ਉਹ ਵਾਲੀ ਨਾਲ ਵੀ ਮਰ ਸਕਦਾ ਸੀ ਫਰ ਜੋ ਅੱਜ ਮੈਨੂੰ ਇੱਟਾ ਮਾਨ ਦੇ ਸਾਡੀ ਕਮੇਟੀ ਦੇ ਵਿੱਚ ਬਹਿ ਕੇ ਸਾਨੂੰ ਮੈਡਾ ਮਾਨ ਦਵਾਇਆ ਇਹਨਾਂ ਨੇ ਬੜੇ ਚਾਪ ਤੋਂ ਸੇਵਾ ਕਰ ਰਹੇ ਹਨ ਜੀ ਉਹਨਾਂ ਦੀ ਬਹੁਤ ਧੰਨਵਾਦ ਕਰਦੇ ਆ ਜੀ ਡੀਆਈ ਦੇ ਬਹੁਤ-ਬਹੁਤ ਧੰਨਵਾਦ ਕਰਦੇ ਆ ਸਾਡੇ ਸਟਾਫ ਦਾ ਪਰ ਮਰਦਿਆਂ ਜੋ ਇਹਨਾਂ ਨੇ ਭੱਜ ਕੇ ਆ ਕੇ ਸਾਨੂੰ ਸੱਧਿਆ ਮੈਂ ਤਾਂ ਬਾਹਰ ਗਿਆ ਹੋਇਆ ਸੀ ਕਿ ਕਹਿੰਦੇ ਬਾਬਾ ਛੇਤੀ ਆਓ ਤੁਹਾਨੂੰ ਸਨਮਾਨਤ ਕਰਨਾ ਹੈ ਮੈਂ ਤਾਂ ਬਹੁਤ ਮਾਨ ਕਰਦਾ ਹਾਂ ਕਿ ਮੇਰਾ ਹੌਸਲਾ ਹੋਰ ਵੀ ਵਧਿਆ ਹੈ ਤੇ ਮੈਂ ਹਜੇ ਗੈਂਗਸਟਰ ਨੂੰ ਬਖਸ਼ੂng ਕਰ ਜਿਹੜਾ ਹੈਗਾ 28 ਤਰੀਕ ਨੂੰ ਇੱਥੇ ਇੱਕ ਪਾਇਰਿੰਗ ਇਨਸੀਡੈਂਟ ਹੋਇਆ ਸੀ ਉਹਦੇ ਵਿੱਚ ਤਿੰਨ ਸ਼ਹਿਰ ਵਾਸੀਆਂ ਨੇ ਬਹੁਤ ਹੀ ਸਲਾੰਘਾ ਜੋ ਜਿਹੜਾ ਕੰਮ ਕੀਤਾ ਸੀ ਉਹਨਾਂ ਨੇ ਜਿਹੜੇ ਦੋਸ਼ੀ ਸੀਗੇ ਜਿਹੜੇ ਕਿ ਫਾਇਰ ਕਰਕੇ ਇੱਕ ਦੁਕਾਨ ਤੇ ਭੱਜ ਰਹੇ ਸੀਗੇ ਉਹਨਾਂ ਨੂੰ ਜਿਹੜਾ ਹੈਗਾ ਪੈਦਲ ਇਹ ਤਿੰਨ ਜਿਹੜੇ ਸਾਡੇ ਸ਼ਹਿਰ ਵਾਸੀ ਨੇ ਇਹਨਾਂ ਨੇ ਪੈਦਲ ਹੀ ਉਹਨਾਂ ਨੂੰ ਮੋਟਰਸਾਈਕਲ ਤੇ ਜਾਂਦੇਆਂ ਨੂੰ ਹਥਿਆਰਬੰਦ ਨੌਜਵਾਨਾਂ ਨੂੰ ਜਿਹੜਾ ਹੈਗਾ ਉਹ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਔਰ ਇਹਨਾਂ ਦੀ ਕੋਸ਼ਿਸ਼ ਦੇ ਸਦਕਾ ਹੀ ਜਿਹੜਾ ਹੈਗਾ ਕਿ ਉਹਨਾਂ ਨੂੰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਮੋਟਰਸਾਈਕਲ ਛੱਡ ਕੇ ਜਿਹੜਾ ਹੈਗਾ ਪੈਦਲ ਭੱਜਣਾ ਪਿਆ ਔਰ ਜਿਹਦੇ ਨਾਲ ਕਿ ਸਾਨੂੰ ਇਹ ਦੋਸ਼ੀਆਂ ਦੀ ਪਛਾਣ ਕਰਨ ਦੇ ਵਿੱਚ ਬਹੁਤ ਜਿਹੜਾ ਹੈਗਾ ਵੱਡੀ ਸਾਨੂੰ ਜਿਹੜੀ ਮਦਦ ਮਿਲਦੀ ਜਿਹਦੇ ਨਾਲ ਕਿ ਅਸੀਂ ਇਹਨਾਂ ਨੂੰ ਅੱਜ ਫੜਨ ਦੇ ਵਿੱਚ ਜਿਹੜਾ ਹੈਗਾ ਅਸੀਂ ਸਫਲ ਹੋਏ ਆਂ ਔਰ ਇਹ ਸ਼ਹਿਰ ਵਾਸੀਆਂ ਦੇ ਵਿੱਚੋਂ ਜਿਹੜੇ ਇਹ ਤਿੰਨ ਵਿਅਕਤੀ ਨੇ ਇਹਨਾਂ ਦੇ ਨਾਮ ਨੇ ਗਰੰਥੀ ਸਿੰਘ ਜਗਰਾਤ ਸਿੰਘ ਜੀ ਸ਼ੇਰੂ ਗਰਗ ਅਤੇ ਸੁਖਵੀਰ ਸਿੰਘ ਜੀ ਇਨਾ ਤਿੰਨਾ ਬੰਦਿਆਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹਥਿਆਰਬੰਦ ਜਿਹੜੇ ਇਹ ਨੌਜਵਾਨ ਸੀਗੇ ਜਿਨ੍ਹਾਂ ਨੇ ਮੂੰਹ ਬੰਨੇ ਹੋਈ ਸੀ ਇਹਨਾਂ ਦੇ ਰਸਤੇ ਵਿੱਚ ਆ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ ਲੋਕਾਂ ਵੀ ਜਿਹੜੀ ਕੋਸ਼ਿਸ਼ ਕੀਤੀ ਜਿਵੇਂ ਕਿ ਤੇ ਇਹਨਾਂ ਨੂੰ ਜਾਨ ਦਾ ਵੀ ਖਤਰਾ ਸੀ ਇਹਨਾਂ ਨੇ ਪੁਲਿਸ ਵੀ ਇਹ ਸਹਾਇਤਾ ਕਰਕੇ ਜਿਹੜਾ ਹੈਗਾ ਸਾਡੀ ਵਿਸ਼ਵਾਸ ਜਿਹੜਾ ਹੈਗਾ ਉਹ ਵੀ ਇਹਨਾਂ ਦੇ ਵਿੱਚ ਪੈਦਾ ਕੀਤਾ ਤੇ ਇਹਨਾਂ ਦਾ ਜਿਹੜਾ ਪੁਲਿਸ ਪ੍ਰਣਾਲੀ ਤੇ ਐਡਮਿਨਿਸਟ੍ਰੇਸ਼ਨ ਤੇ ਜਿਹੜਾ ਵਿਸ਼ਵਾਸ ਆ ਉਹਦੇ ਅਸੀਂ ਬਹੁਤ ਜ਼ਿਆਦਾ ਸਤਿਕਾਰ ਕਰਦੇ ਆਂ ਔਰ ਇਹਨਾਂ ਦਾ ਧੰਨਵਾਦ ਕਰਦੇ ਆਂ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਇੱਕ ਸਮਾਜ ਦਾ ਅੰਗ ਹੁੰਦੇ ਹੋਏ ਸਮਾਜ ਦੀ ਰੱਖਿਆ ਵਾਸਤੇ ਇੱਕ ਬਹੁਤ ਹੀ ਜਿਹੜੀ ਹੈਗੀ ਵਧੀਆ ਆਪਣੀ ਡਿਊਟੀ ਜਿਹੜੀ ਹੈਗੀ ਆਪਣਾ ਫਰਜ਼ ਸਮਝ ਕੇ ਨਿਭਾਈ ਹੈ ਜਦ ਜਿਹੜੇ ਆਰੋਪੀ ਫੜੇ ਗਿਆ 72 ਘੰਟੇ ਚ ਪੁਲਿਸ ਨੇ ਅਮਲਾ ਵੀ ਤਿਆਰ ਕਰ ਲਿਆ ਜਿਹੜੇ ਵੀ ਉਸ ਮੁਲਾਜ਼ਮਾਂ ਨੇ ਆਰੋਪੀਆਂ ਨੂੰ ਪਹੁੰਚਣ ਦੀ ਕੋਸ਼ਿਸ਼ ਜਲਦੀ ਫੜੇ ਆ ਤੇ ਉਹਨਾਂ ਲਈ ਵੀ ਕੋਈ ਸਨਮਾਨ ਕਰ ਰਹੇ ਹਾਂ ਕਿ ਨਾਲੇ ਨਾਲ ਵੀ ਉਹਨਾਂ ਵਾਸਤੇ ਐਫਐਸਪੀ ਸਾਹਿਬ ਨੇ ਜਿਹੜਾ ਹੈਗਾ ਉਹਨਾਂ ਦਾ ਸਰਟੀਫਿਕੇਟ ਤੇ ਕੈਸ਼ ਅਵਾਰਡ ਦੇ ਵਾਸਤੇ ਉਹ ਜਿਹੜਾ ਹੈਗਾ ਚੰਡੀਗੜ੍ਹ ਪ੍ਰਪੋਜ਼ਲ ਭੇਜੀ ਹੈ ਜਿਹੜੇ ਸਾਡੇ ਮੁਲਾਜ਼ਮ ਨੇ ਇਹਨਾਂ ਨੇ ਬਹੁਤ ਹੀ ਜਿਹੜੀ ਹੈਗੀ ਮਿਹਨਤ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਕਈ ਜਗ੍ਹਾ ਤੇ ਜਿਹੜਾ ਹੈਗਾ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਜਾਣਾ ਪਿਆ ਇਹਨਾਂ ਨੂੰ ਪੜਨ ਵਾਸਤੇ ਔਰ ਇਹਨਾਂ ਦੀ ਜਦੋਂ ਪੀਟੀ ਦੇ ਬਾਰੇ ਵਿੱਚ ਸਾਨੂੰ ਪਤਾ ਚੱਲਿਆ ਤਾਂ ਇਹਨਾਂ ਨੂੰ ਜਿਹੜਾ ਹੈਗਾ ਕੱਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹ ਤਿੰਨੋਂ ਵਿਅਕਤੀ ਜਿਹੜੇ ਨੇ ਰੂਪੜ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਔਰ ਇਹਨਾਂ ਨੇ ਜਿਹੜਾ ਹੈਗਾ ਇੱਕ ਕਾਰੋਬਾਰੀ ਨੂੰ ਜਿਹੜਾ ਐਕਸਟਰਸ਼ਨ ਦੇ ਮਕਸਦ ਦੇ ਨਾਲ ਉਹਦੀ ਦੁਕਾਨ ਤੇ ਫਾਇਰਿੰਗ ਕੀਤੀ ਤੋਂ ਹਰ ਕੁਝ ਕੱਪੜੇ ਆਇਆ ਜੀ ਠੀਕ ਕਰਨ ਦੇ ਦਵਾਏ ਕਾਰਨ ਇਹਦੇ ਚ ਜੋ ਮੁੱਖ ਤੌਰ ਤੇ ਜਿਹੜਾ ਹੈਗਾ ਪੈਸੇ ਦੀ ਗੁਰਾਈ ਜਾਂ ਐਕਸਟਰਸ਼ਨ ਦਾ ਜਿਹੜਾ ਕਾਰਨ ਹਲੇ ਤੱਕ ਸਾਹਮਣੇ ਆ ਰਿਹਾ ਹੈ